ਕਈਆਂ ਦੇ ਮਨ ਚ ਹੋਊਗਾ ਵੀ ਮੇਅਰ ਸਾਹਿਬ ਕਾਰਪੋਰੇਸ਼ਨ ਤੇ ਬਹਿ ਕੇ ਜਿਵੇਂ ਨਾ ਕੋਈ ਸਕੇ ਜੀ ਨਾ ਤੁਹਾਡੇ ਪੱਲੇ ਪਖਣੀ ਆ ਆ ਵੀ ਯੋਚ ਚੇਪੜਾ ਮਾਰਦੇ ਦੋ ਮਾਰ ਲੋ ਪਰ ਐ ਹੋਈ ਗੱਲ ਕਹਿੰਦੇ ਆ ਆ ਵੀ ਕਹਿੰਦੇ ਚੇਪੜਾ ਮਾਰ ਲੋ ਆਹੀ ਨਹੀਂ ਕਿ ਕੁਝ ਕਹਿ ਸਕਦੀ ਉਹਨਾਂ ਨੂੰ ਜਿੰਨਾ ਚਿਰ ਸਾਡੀ ਸਰਕਾਰ ਸੀ ਉਹਨਾਂ ਦੇ ਅੱਤੇ ਸਾਡੀ ਮਰਜ਼ੀ ਦਾ ਕੰਮ ਹੋਏ ਆ ਤਾਂ ਹੁੰਦੀ ਆਲੇ ਚਲੋ ਹੋਰ ਵਰੀ ਇਦਾਂ ਹੀ ਹੁੰਦਾ ਜਿਵੇਂ ਸਰਕਾਰ ਹੁੰਦੀ ਉਹ ਆਪਣਾ ਕੰਮ ਚਲਾਉਂਦਾ ਅੱਜ ਜ ਜ ਅਸੀਂ ਮਹੀਨਾ ਵਾਈ ਜਿਹੜੀ ਸਾਡੀ ਮੀਟਿੰਗ ਆ ਉਹ ਰੱਖੀ ਗਈ ਸੀ ਔਰ ਇਸ ਮੀਟਿੰਗ ਦੇ ਵਿੱਚ ਇਹ ਜਿਹੜਾ ਹਾਈ ਕਮਾਂਡ ਤੇ ਇੱਕ ਪ੍ਰੋਗਰਾਮ ਆਇਆ ਕਿ ਅਸੀਂ ਸਾਰਿਆਂ ਆਪ ਆਪਣੇ ਵੋਡਾਂ ਦੇ ਵਿੱਚ ਆਪ ਆਪਣੇ ਬੂਥਾਂ 'ਚ ਆਪ ਆਪਣੀਆਂ ਕਮੇਟੀਆਂ ਕੰਪਲੀਟ ਕਰ ਲੈਣੀਆਂ ਔਰ ਆਉਣ ਵਾਲੇ ਲੋਕ ਸਭਾ ਦੇ ਇਲੈਕਸ਼ਨ ਦੇ ਵਿੱਚ ਅਸੀਂ ਪੂਰੇ ਤਿਆਰੀ ਕਰਨੀ ਹੈ ਅੱਜ ਅਸੀਂ ਸਾਰਿਆਂ ਨੇ ਇਕੱਠੇ ਹੋ ਕੇ ਵੀ ਨਿੰਦਿਆ ਕਰਦਿਆਂ ਵੀ ਜਿਹੜੀ ਕਹਿੰਦਾ ਬੀਜੇਪੀ ਸਰਕਾਰ ਨੇ ਇਤਿਹਾਸ ਦੇ ਵਿੱਚ 143 ਮੈਂਬਰ ਆਫ ਪਾਰਲੀਮੈਂਟ ਜਿਹੜੇ ਸਸਪੈਂਡ ਕਰਤੇ ਆ ਉਹਦੇ ਵਾਸਤੇ ਬੈਗ ਮਾਰੀ ਗੱਲ ਹੈ ਸਾਰੇ ਅਸੀਂ ਪਾਰਟੀ ਦੇ ਇਕੱਠੇ ਹੋ ਕੇ ਮੇਰ ਸਾਹਿਬ ਇੱਥੇ ਨੇ ਕੌਂਸਲਰ ਸੇਵਾਣ ਇੱਥੇ ਨੇ ਸਾਰੇ ਜਾਣੇ ਅਸੀਂ ਉਹਦੀ ਨਿੰਦਿਆ ਕਰਦੇ ਹਾਂ ਔਰ ਆਨਲ ਟਾਈਮ ਤੇ ਜਿਹੜਾ ਵੀ ਪਾਰਟੀ ਪ੍ਰੋਗਰਾਮ ਦੇਗੀ ਉਹ ਇੱਕ ਦਾ ਉਸ ਦੇ ਸਬੰਧ ਵਿੱਚ ਜਾਂ ਪਾਰਟੀ ਦੇ ਡਿਵੈਲਪਮੈਂਟ ਦੇ ਸਬੰਧ ਵਿੱਚ ਅਸੀਂ ਤਤਪਰ ਦਿਨ ਰਾਤ ਇੱਕ ਕਰਨ ਵਾਸਤੇ ਤਿਆਰ ਆ ਕਿੱਦਾਂ ਦੀਆਂ ਤਿਆਰੀਆਂ ਚੱਲ ਰਹੀਆਂ 2024 ਦੇ ਵੇਖੋ 2024 ਦੀ ਪਾਰਟੀ ਦੀ ਹਰ ਹਰ ਪਾਰਟੀ ਦਾ ਆਪਣਾ ਪ੍ਰੋਟੋਕੋਲ ਹੈ ਸਾਦਾ ਆਪਣਾ ਵਾ ਅਸੀਂ ਵਾਰਡਾਂ ਦੇ ਵਾਰਡ ਵਾਈਜ਼ ਦੇ ਵਿੱਚ ਆਪਣੇ ਸਾਰੇ ਬੂਥ ਲੈਵਲ ਦੇ ਵਿੱਚ ਆਪਣੀਆਂ ਤਿਆਰੀਆਂ ਕਰ ਰਹੇ ਆ ਔਰ ਜਿੰਨੂੰ ਵੀ ਪਾਰਟੀ ਮੈਂਬਰ ਆਫ ਪਾਰਲੀਮੈਂਟ ਦੀ ਟਿਕਟ ਦੇਗੀ ਅਸੀਂ ਦਿਨ ਰਾਤੇ ਕਰਕੇ ਨਾ ਦੱਸਾਵਾਂਗੇ ਇਹ ਹਾਈ ਕਮਾਂਡ ਦੇਖ ਰਹੀ ਹੈ ਸਾਡੇ ਵਾਸਤੇ ਗੱਲ ਨਹੀਂ ਸਾਡੇ ਲੈਵਲ ਦੀ ਗੱਲ ਹੈ ਜੇ ਲਾਇਸੈਂਸ ਹੋ ਜਾਣਾ ਸਾਨੂੰ ਕੋਈ ਕਿਸਮ ਦਾ ਕੋਈ ਫਰਕ ਨਹੀਂ ਪਾਰਟੀਆਂ ਨੇ ਵੇਚ ਲਿਆ ਵਾ ਸਭ ਨੇ ਵੇਚ ਲਿਆ ਕਿਦਾਂ ਕਿਦਾ ਕੀ ਹੈਗਾ ਕਿਹਨੂੰ ਕੋਈ ਫਰਕ ਨਹੀਂ ਆਗਾ ਹਾਂਜੀ ਭਾਤ ਜਿਹੜੀ ਅੱਜ ਦੀ ਮੀਟਿੰਗ ਹੋਇਆ ਕਿਸ ਕਰਦੇ ਦੇਖੋ ਪਾਰਟੀ ਹਾਈ ਕਮਾਂਡ ਨੇ ਸਾਨੂੰ ਸਾਡੇ ਪ੍ਰਧਾਨ ਜੀ ਨੂੰ ਪਾਰਟੀ ਪ੍ਰੋਗਰਾਮ ਦਿੱਤਾ ਉਹਦੇ ਬਾਰੇ ਅੱਜ ਇਹਨਾਂ ਨੇ ਸਾਡੇ ਦਾ ਸਾਰਿਆਂ ਦਾ ਵਿਚਾਰਪਰੰਦਰਾਂ ਕੀਤਾ ਉਹ ਜੋ ਵੀ ਇਹਨਾਂ ਨੇ ਅੱਜ ਸਾਨੂੰ ਕੂਥ ਲੈਵਲ ਤੋਂ ਲੈ ਕੇ ਵਾਰਡ ਵਾਰਡ ਲੈਵਲ ਤੋਂ ਪਿੰਡ ਲੈਵਲ ਤੋਂ ਲੈ ਕੇ ਕਮੇਟੀਆਂ ਬਣਾਈਆਂ ਜਾਣਗੀਆਂ ਬਾਅਦ ਕਿ ਅਸੀਂ ਸਾਰੇ ਇਕੱਠੇ ਹੋ ਕੇ 24 ਵਾਲੀ ਇਲੈਕਸ਼ਨ ਨੂੰ ਚੰਗੀ ਤਰ੍ਹਾਂ ਲੜ ਸਕੀਏ ਉਹਦੇ ਪਰ ਇਹ ਅੱਜ ਇਹਨਾਂ ਨੇ ਸਾਨੂੰ ਦੱਸਿਆ ਉਹ ਅਸੀਂ ਅੱਜ ਤੋਂ ਬਾਅਦ ਤਿਆਰੀਆਂ ਕਰਾਂਗੇ ਸਾਡੇ ਮੁੱਦੇ ਤੇ ਇਹਦੇ ਲੈ ਕੇ ਕਿਹੜੀ پارٹی ਦੇ ਬਸੇ ਆਜੂ ਕਿਸ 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 ਮੁੱਦੇ ਦੇ ਉੱਤੇ ਉਧਰੂ ਪਾਰਟੀ ਵੱਲੋਂ ਆਟਰ ਆਏ ਕਿ ਕਿਸ ਕਿਸ ਮੁੱਦੇ ਦੇ ਮੁੱਦੇ ਵੀ ਨਹੀਂ ਆਏ ਤੇ ਸਾਨੂੰ ਪਾਰਟੀ ਨੂੰ ਇਕੱਠਿਆਂ ਕਰਨ ਲਈ ਸਾਰਿਆਂ ਨੂੰ ਆਏ ਆ ਤੇ ਮੁੱਦੇ ਜਦੋਂ ਕੋਈ ਮੈਨੀਫੈਸਟੋ ਪਾਰਟੀ ਦਾ ਤਿਆਰ ਹੋਏਗਾ ਉਹ ਸਾਨੂੰ ਦੱਸਣਗੇ ਫਿਰ ਉਹ ਤੁਹਾਨੂੰ ਦੱਸ ਦਵਾਂਗੇ ਅਜੇ ਵੀ ਅਸੀਂ ਪੂਥ ਲੈਵਲ ਤੇ ਕਮੇਟੀਆਂ ਜਿਹੜੀਆਂ ਨੇ ਬਣਾਉਣ ਵਾਸਤੇ ਆਇਆ ਤੇ ਉਹਨਾਂ ਦੀਆਂ ਲਿਸਟਾਂ ਬਣਾ ਕੇ ਪਾਰਟੀ ਨੂੰ ਭੇਜਣੀਆਂ ਨੇ ਤੇ ਇਹਨਾਂ ਸਾਰੇ ਆਪਣੇ ਸੰਗਠਨ ਨੂੰ ਜਿਹੜਾ ਇਕੱਠਿਆ ਕਰਕੇ ਤੇ ਉਹ ਡਿਊਟੀਆਂ ਲਾਣਗੇ ਇਵਾਨ ਸਾਹਿਬ ਆਪੜੇ। ਅੱਜ ਜੇ ਸਰਵਾਂ ਦੀ ਮੀਟਿੰਗ ਹੈ ਕਿਸ ਚੀਜ਼ ਦੀ ਮੀਟਿੰਗ ਰੱਖੀ ਹੈ ਜੀ? ਅੱਜ ਦੀ ਮੀਟਿੰਗ ਪਾਰਟੀ ਪ੍ਰੋਗਰਾਮ ਦੇ ਹਿੱਤੇ ਪ੍ਰਧਾਨ ਜੀ ਸਾਡਿਆਂ ਨੂੰ ਉੱਤੋਂ ਸੰਦੇਸ਼ ਆਇਆ ਸੀਗਾ 24 ਦੇ ਇਲੈਕਸ਼ਨ ਆ ਰਹੇ ਆ ਇਹਦੇ ਵਾਸਤੇ ਬੂਥ ਲੈਵਲ ਦੇ ਉੱਤੋਂ ਬੰਦਿਆਂ ਨੂੰ ਕੈਮ ਕਰੋ। ਸਾਰੀਆਂ ਲਿਸਟਾਂ ਬਣਾ ਕੇ ਸਾਨੂੰ ਭੇਜੋ ਜਿਹਦੇ ਨਾਲ ਅਸੀਂ ਇਲੈਕਸ਼ਨ ਜਿਹੜਾ 24 ਦਾ ਸੌਖਾ ਲੜ ਸਕੀਏ। ਇਹ ਹੁਣ ਤੋਂ ਤਿਆਰੀ ਕਰਾਂਗੇ। ਤੇ ਫੇਰ ਹੀ ਜਾ ਕੇ ਗੱਲ ਬੰਨੀ ਆ ਜੇਕਰ ਮੌਕੇ ਦੇ ਉੱਤੇ ਉੱਠੇ ਉੱਠੇ ਘਰੋਂ ਉਹ ਗੱਲ ਨਹੀਂ ਬੰਦੀ ਹੁੰਦੀ ਇਹ ਜਿਹੜੀ ਮਿਹਨਤ ਹੁੰਦੀ ਆ ਨਾਲੇ ਤੇ ਪਾਰਟੀ ਦਾ ਸੰਗਠਨ ਹੋ ਜਾਂਦਾ ਵਾ ਜੇ ਕੋਈ ਗੁੱਸੇ ਰਾਜੀ ਹੋਵੇ ਤੇ ਉਹਨੂੰ ਮਨਾਇਆ ਜਾਂਦਾ ਵਾ ਠੀਕ ਹੋ ਜਾਂਦਾ ਉਹਦੇ ਨਾਲ ਐਮਸੀ ਵੀ ਇਕੱਠੇ ਹੋ ਜਾਂਦੇ ਆ ਇਸੇ ਮੁੱਦੇ ਦੇ ਉੱਤੇ ਹੀ ਅਸੀਂ 24 ਦੇ ਇਲੈਕਸ਼ਨ ਦੇ ਉੱਤੇ ਜਿਹੜੀ ਇਹ ਮੀਟਿੰਗ ਕੀਤੀ ਆ ਉਹੋ ਹੀ ਮੀਟਿੰਗ ਇਹ ਵੀ ਕੋਈ ਪਤਾ ਨਹੀਂ ਜੇ ਹਾਲੇ ਆਲੇ ਕੋਈ ਪਾਰਟੀ ਨੇ ਡਿਕਲੇਰ ਨਹੀਂ ਜੇ ਕੀਤਾ ਤੇਰੇ ਲੋਕਲ ਲੀਡਰ ਉਹ ਕਿੱਦਾਂ ਦਾ ਜਾਂਦੇ ਆ ਕੰਟੀਡੀ ਲੋਕਲ ਲੀਡਰ ਤੇ ਚੰਗਾ ਹੋਵੇ ਹੁਣ ਸਾਡੇ 9 ਹਲਕੇ 9 ਹਲਕੇਆਂ ਦੇ ਵਿੱਚੋਂ ਹੀ ਆਊਗਾ ਨਾ ਕੋਈ ਇਹ ਤੇ ਹੈ ਨਹੀਂ ਕਿ ਬਟਾਲੇ ਦਾ ਹੀ ਜਿੱਦਣਗੇ ਨੇਰਾ ਐਮਪੀ ਦਾ ਇਲੈਕਸ਼ਨ ਆ ਉਹ ਪਾਰਟੀ ਡਿਸਾਈਡ ਕਰੇਗੀ ਹਾਂਜੀ ਐਮਐਲਏ ਇਲੈਕਸ਼ਨ ਜਿਹੜਾ ਵਾ ਉਹ ਜ਼ਰੂਰ ਲੋਕਲ ਕਰਨ